ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਇੱਕ ਪਿਕਅਪ ਗੱਡੀ ਦੇ ਵਿੱਚੋਂ ਤੇਲ ਬਰਾਮਦ ਕੀਤਾ ਗਿਆ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇੱਕ ਪਿਕਅਪ ਗੱਡੀ ਜਿਸ ਦੇ ਵਿੱਚੋਂ 1140 ਲੀਟਰ ਜਿਹੜਾ ਪੈਟਰੋਲ ਹੈ ਤੇ 880 ਲੀਟਰ ਡੀਜ਼ਲ ਬਰਾਮਦ ਹੋਇਆ। ਇਸ ਦੇ ਨਾਲ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਵਿਅਕਤੀ ਹਰਿਆਣਾ ਤੇ ਦੂਜਾ ਰਾਜਸਥਾਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਜਿਹੜੇ ਵੱਡੇ ਵੱਡੇ ਤੇਲ ਦੇ ਕੈਂਟਰ ਹੁੰਦੇ ਨੇ, ਉਹਨਾਂ ਦੇ ਵਿੱਚੋਂ ਇਹ ਤੇਲ ਚੋਰੀ ਕੀਤਾ ਜਾਂਦਾ ਹੈ ਤੇ ਅੱਗੇ ਵੇਚਿਆ ਜਾਂਦਾ ਸੀ। 2-3 ਮਹੀਨਿਆਂ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਸਨ। ਪਹਿਲਾਂ ਇਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੈ। ਫਿਲਹਾਲ ਦੀ ਘੜੀ ਪੁਲਿਸ ਦੇ ਵੱਲੋਂ ਇਹਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਹੁਣ ਅਗਲੀ ਜਿਹੜੀ ਤਫਤੀਸ਼ ਹੈ ਇਹਨਾਂ ਦੋਵਾਂ ਤੇ ਕੀਤੀ ਜਾ ਰਹੀ ਹੈ।
ਮੇਰਾ ਨਾਮ ਹੈ ASI Jaswinder Singh, CIA staff 1 Bathinda ਵਿਖੇ ਮੈਂ ਲੱਗਿਆ ਹੋਇਆ। ਕੱਲ੍ਹ ਮਿਤੀ 13/2/25 ਨੂੰ ਇੱਕ ਜਿਹੜਾ ਹੈਗਾ ਗਿੱਲ ਪੱਤੀ ਦੇ ਕੋਲੋਂ ਅਸੀਂ ਪਿਕਅਪ ਗੱਡੀ ਰੋਕੀ ਸੀਗੀ। ਉਹਦੇ ਵਿੱਚ ਜਿਹੜਾ ਸੀਗਾ ਤੇਲ ਬਰਾਮਦ ਹੋਇਆ 10 ਡਰਮ ਕੁੱਲ, ਜਿਹਦੇ ਵਿੱਚ 6 ਡਰਮ ਹੈਗੇ ਪੈਟਰੋਲ, 4 ਡਰਮ ਡੀਜ਼ਲ ਹੈ। ਜਿਹੜਾ ਹੈਗਾ ਪੈਟਰੋਲ ਹੈ ਉਹ ਹੈਗਾ 1140 ਲੀਟਰ ਤੇ ਜਿਹੜਾ ਹੈਗਾ ਡੀਜ਼ਲ ਹੈ ਉਹ ਹੈਗਾ 880 ਲੀਟਰ। ਕੁੱਲ 2020 ਲੀਟਰ ਪੈਟਰੋਲ ਬਰਾਮਦ ਹੋਇਆ, ਡੀਜ਼ਲ ਤੇ ਪੈਟਰੋਲ।
ਕਿੰਨੇ ਬੰਦੇ ਫੜੇ ਆ ਜੀ?
ਇਹਦੇ ਵਿੱਚ ਅਸੀਂ ਦੋ ਬੰਦਿਆਂ ਦੀ ਅਰੈਸਟ ਪਾਈ ਹੈ, ਜਿਹੜੇ ਕਿ ਇੱਕ ਹਰਿਆਣੇ ਦਾ ਰਹਿਣ ਵਾਲਾ ਹੈ ਤੇ ਇੱਕ ਜਿਹੜਾ ਹੈਗਾ ਰਾਜਸਥਾਨ ਦਾ ਹੈ।
ਕਿੱਥੇ ਕੀਤਾ ਪਰਚਾ ਦਰਜ ਇਹਨਾਂ ਤੇ?
ਇਹਨਾਂ ਦੇ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ।
ਪਹਿਲਾਂ ਵੀ ਕੋਈ ਉਹਨਾਂ ਦਾ ਮੁਕੱਦਮੇ ਦਰਜ ਇਸ ਤਰ੍ਹਾਂ ਹੈਗੇ?
ਨਹੀਂ, ਪਹਿਲਾਂ ਤੇ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ। ਇਹ ਕਰੀਬ ਹਜੇ 2-3 ਮਹੀਨਿਆਂ ਤੋਂ ਹੀ ਜਿਹੜੇ ਹੈਗੇ ਆ ਇਸ ਧੰਦੇ ਦੇ ਵਿੱਚ ਪਏ ਨੇ।
ਕਿੱਥੋਂ ਲੈ ਕੇ ਆਏ ਸੀ ਤੇਲ ਇਹ ਇੰਨਾ ਜਿਹੜਾ ਸੀਗਾ?
ਇਹ ਤੇਲ ਜਿਹੜਾ ਹੈਗਾ ਵੱਖ-ਵੱਖ ਜਿਹੜੇ ਹੈਗੇ ਢਾਬੇ ਹੈ ਤੇ ਜਿਹੜੇ ਹੈਗੇ ਗੱਡੀਆਂ ਜਾਂਦੀਆਂ ਤੇਲ ਵਾਲੀਆਂ ਇੱਥੋਂ ਆਪਣੇ ਡਿਪੂ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਜਿਹੜੇ ਕੱਢਦੇ ਨੇ ਇਹ ਤੇ
ਅੱਗੇ ਦਿੰਦੇ ਕਿੱਥੇ ਫਿਰ ਤੇਲ ਲਿਆ ਕੇ?
ਇਹ ਆਪਣੇ ਉਧਰ ਰਾਜਸਥਾਨ ਤੇ ਉਧਰ ਹਰਿਆਣੇ ਵੇਚਦੇ ਨੇ। ਬਾਕੀ ਅਜੇ ਇਹਨਾਂ ਦੀ ਜਿਹੜੀ ਹੈਗੀ ਹੈ ਪੁੱਛਗਿੱਛ ਜਾਰੀ ਹੈ, ਉਹਦੇ 'ਚ ਪਤਾ ਲੱਗੂਗਾ ਕਿਹੜੇ ਤੋਂ ਲੈ ਕੇ ਆਉਂਦੇ ਨੇ ਤੇ ਕਿੱਥੇ ਗਾਹਾਂ ਹੋਰ ਦਿੰਦੇ ਨੇ।
ਕੋਈ ਰਿਮਾਂਡ ਲਿਆ ਜੀ ਉਹਨਾਂ ਦਾ ਕੋਈ?
ਇਹਨਾਂ ਦਾ ਰਿਮਾਂਡ ਅੱਜ ਜਿਹੜਾ ਹੈਗਾ, ਅੱਜ ਇਹਨਾਂ ਦੀ ਜਿਹੜੀ ਹੈਗੀ ਹੈ ਗ੍ਰਿਫਤਾਰੀ ਦੀ ਜਿਹੜੀ ਹੈਗੀ ਹੈ ਖਤਮ ਹੁੰਦੀ ਹੈ ਹਿਰਾਸਤ, ਇਹਨਾਂ ਦਾ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ।
ਸਰ, ਇਹ ਹੋਰ ਵੀ ਕੋਈ ਕੰਮ ਕਰਦੇ ਆ?
ਇਹਨਾਂ ਦੇ ਦੱਸਣ ਮੁਤਾਬਕ ਤਾਂ ਇਹੀ ਹੈ ਵੀ ਅਸੀਂ ਜਿਹੜਾ ਹਜੇ ਕੋਈ ਸਾਡੇ ਕੋਲ ਜ਼ਮੀਨ ਜਾਇਦਾਦ ਜ਼ਿਆਦਾ ਨਹੀਂ ਗੀ, ਥੋੜਾ ਮੋਟਾ ਖੇਤੀ ਦਾ ਕੰਮ ਕਰਦੇ ਨੇ ਇਹ ਤੇ ਬਾਕੀ ਇਹ ਜਿਹੜਾ ਨਾਲ ਇਹ ਧੰਦਾ ਤੋਰਿਆ ਹੋਇਆ ਇਹਨਾਂ ਨੇ।
ਗੱਡੀ ਇਹਨਾਂ ਦੀ ਆਪਦੀ ਕਿ ਕੋਈ ਕਿਰਾਏ ਕਰੂਏ ਤੇ ਸੀ ਗੱਡੀ?
ਗੱਡੀ ਇਹਦੇ ਜਿਹੜਾ ਹੈਗਾ ਮੁੰਡਾ ਉਹਦੇ ਬ੍ਰਦਰ ਦੀ ਹੈ। ਹਾਂ, ਇਹਨਾਂ ਦੀ ਆਪ ਦੀ ਗੱਡੀ ਹੈ।
ਗੱਡੀ ਵੀ ਕਬਜ਼ੇ 'ਚ ਲੈ ਲਈ ਤੁਸੀਂ?
ਗੱਡੀ ਵੀ ਕਬਜ਼ੇ ਵਿੱਚ ਲਈ ਹੈ, ਪਿਕਅਪ ਜਿਹੜੀ ਹੈਗੀ ਹੈ।
ਕੋਈ ਨਸ਼ਾ ਪੱਤਾ ਵੀ ਕਰਦੇ ਆ ਕੋਈ?
ਨਹੀਂ, ਹਜੇ ਤੱਕ ਕੋਈ ਨਸ਼ਾ ਪੱਤਾ ਕਰਨ ਦਾ ਗੱਲ ਸਾਹਮਣੇ ਨਹੀਂ ਆਈ।